ਸਾਰੇ ਪਟਿਆਲਵੀਜ਼ ਨੂੰ ਸਤਿ ਸ਼੍ਰੀ ਅਕਾਲ ਜਿਵੇਂ ਕਿ ਇਹ ਮੀਡੀਆ ਹੀ ਚਾਹ ਰਿਹਾ ਤੇ ਲੋਕਾਂ ਦੀ ਵੀ ਕੁਐਰੀ ਆ ਰਹੀ ਹੈਗੀ ਕਿ ਜਿਹੜੀ ਮੋਕ ਡ੍ਰਿਲ ਹੋਣਾ ਲੀਆ ਹੈ ਬਲੈਕਆਊਟ ਹੋਣਾ ਲਾ ਹੈ ਉਹਦੇ ਵਿੱਚ ਕੀ ਹੋਣਾ ਹੈਗਾ ਤਾਂ ਮੇਰੀ ਸਾਰਿਆਂ ਨੂੰ ਇਸ ਮੈਸੇਜ ਤੇ ਰਾਈ ਇਹ ਸੂਚਨਾ ਦੇਣ ਦਾ ਫਰਜ਼ ਬਣਦਾ ਹੈਗਾ ਕਿ ਕਿਸੇ ਵੀ ਪੈਨਿਕ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਹੈਗੀ ਜਿਵੇਂ ਕਿ ਪਹਿਲਾਂ ਸਿਵਲ ਡਿਫੈਂਸ ਲਾਈਨਿੰਗ ਚੱਲਦੀ ਹੁੰਦੀ ਸੀ ਕਿ ਇਹੋ ਜਿਹੇ ਆ ਦੀ ਮੋਕ ਡ੍ਰਿਲਸ ਵੀ ਹੁੰਦੀਆਂ ਰਹੀਆਂ ਹੈਗੀਆਂ ਤਾਂ ਉਸੇ ਦੀ ਲਗਾਤਾਰਤਾ ਇਹ ਚੁਣਸੀ ਫੇਰ ਇਸ ਨੂੰ ਇੱਕ ਵਾਰੀ ਰਿਵਾਈਵ ਜੈ ਕਰ ਰਹੇ ਹਾਂ जिमें कि देखिया भी होना कि बॉर्डर डिस्ट्रिक्स में होके भी हटी है तो देर इज नथिंग टू पैनिक पहली चीज तो दूजी जी जस्ट ये प्रिपेयरनेस होंगी है थोड़ी जी अवेयरनैस की कोशिश होंगी है कि जेकर कुछ कदम होंगे है तो हाउ टू रिएक्ट टू दैट सिचुएशन ਤਾ ਇਹਦੇ ਵਿੱਚ ਜਿਹੜੇ ਸਾਇਰਨਸ ਹੁੰਦੇ ਹੈਗੇ ਉਹਨਾਂ ਦੀ ਅਸੀਂ ਟੈਸਟਿੰਗ ਵੀ ਕਰਾਂਗੇ ਤੇ ਕੱਲ ਨੂੰ ਇੱਕ ਛੋਟੀ ਜਿਹੀ ਡ੍ਰਿਲ ਅਸੀਂ ਕਰੀਬਨ 4 ਵਜੇ ਕਰਾਂਗੇ ਜਿਹਦੇ ਵਿੱਚ ਜਸਟ ਇਹਦਾ ਫਾਰਮੈਲਿਟੀ ਇਹ ਹੁੰਦੀ ਹੈ ਜਿੱਦਾਂ ਕਿ ਆਪਾਂ ਫਲਡ ਪ੍ਰੋਟੈਕਸ਼ਨ ਜਾਂ ਕਿਸੇ ਤਰੀਕੇ ਦੇ ਕਰਦੇ ਹਾਂ ਕਿ ਐਨਡੀਆਰਫ ਐਸਡੀਆਰਫ ਦੇ ਨਾਲ ਤਾਂ ਜੇ فرض ਕਰੋ ਕਿ ਕੋਈ ਐਡਵਰਸਿਟੀ ਹੁੰਦੀ ਹੈ ਤਾਂ ਉਹਦੇ ਵਿੱਚ ਮੈਡੀਕਲ ਫਾਇਰ ਫਾਈਟਿੰਗ ਹੋ ਗਈ ਆਪਣੀ ਪੁਲਿਸ ਲਾਈਜ਼ਨਿੰਗ ਹੋ ਗਈ ਬਾਕੀ ਸਾਰੀ ਸਿਵਲ ডিফেন্স ਲਾਈਜ਼ਨਿੰਗ ਹੋ ਗਈ ਕਿ ਕਿੱਦਾਂ ਆਪਾਂ ਰਿਐਕਟ ਕਰਨਾ ਹੈਗਾ ਉਹਦੇ ਬਾਰੇ ਹੈਗੀ ਤਾਂ ਇਟਸ ਜਸਟ ਅ ਡ੍ਰਿਲ ਨਾਥਿੰਗ ਮੋਰ ਔਰ ਜਿਹੜਾ ਬਲੈਕਆਊਟ ਦੀ ਗੱਲ ਹੈਗੀ ਅਸੀਂ ਕੋਸ਼ਿਸ਼ ਕਰਾਂਗੇ ਕਿ ਲਿਮਟਿਡ ਏਰੀਆ 'ਚ ਇਹਨੂੰ ਕਰਕੇ ਲੋਕਾਂ ਨੂੰ ਸੈਂਸਟਾਈਜ਼ ਕੀਤਾ ਜਾ ਸਕਣ ਕਿ ਸਾਇਰਨਸ ਦੀ ਕਿੱਦਾਂ ਦੀ ਆਵਾਜ਼ ਹੁੰਦੀ ਹੈ ਵਾਟ ਪ੍ਰੀਕੌਸ਼ਨਸ ਨੀਡ ਟੂ ਬੀ ਟੇਕਨ ਤੇ ਅਸੀਂ ਵੀਡੀਓ ਵੀ ਜਾਰੀ ਕਰਦਾਂਗੇ ਤਾਂਕਿ ਸਾਰਿਆਂ ਨੂੰ ਇਹਦੇ ਬਾਰੇ ਅਵੇਅਰਨੈਸ ਵੀ ਹੋਣ ਤੇ ਕਿਸੇ ਨੂੰ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈਗੀ ਤੇ ਕੋਈ ਵੀ ਹੋਰ ਇਨਫਰਮੇਸ਼ਨ ਜਾਂ ਕੋਈ ਦਾਦੀ ਮਿਸ ਇਨਫਰਮੇਸ਼ਨ ਜਾਂ ਕਿਸੇ سوشل میڈیا ਤੇ ਰਾਈ ਚੱਲ ਰਹੀ ਹੈ ਤਾਂ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ ਜੋ ਵੀ ਕੁਝ ਹੋਊਗਾ ਅਸੀਂ ਫਰਸਟ ਹੈਂਡ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਇੱਕ ਅਵੇਰਨੈਸ ਡ੍ਰਿਲ ਹੈਗੀ ਤੇ ਮੈਨੂੰ ਲੱਗਦਾ ਹੈਗਾ ਕਿ ਸਾਰਿਆਂ ਨੂੰ ਪਤਾ ਵੀ ਹੋਣਾ ਚਾਹੀਦਾ ਹੈ ਪਹਿਲੇ ਹੁੰਦੀ ਆ ਰਹੀ ਹੈਗੀ ਉਸੇ ਦੀ ਲਗਾਤਾਰ ਤੇ ਕੰਟੀਨਿਊਟੀ ਚ ਡ੍ਰਿਲ ਹੈਗੀ ਥੈਂਕ ਯੂ